ਗਿਫਟ ਆਈਟਮ ਹੈ ਸਾਰੀਆਂ ਦੀਵਾਲੀ ਦੀਆਂ। ਇਹਦਾ ਪ੍ਰਾਈਸ ਸਿਰਫ ਤੇ ਸਿਰਫ ਇੱਕ ਸੌ ਚਾਲੀ।
ਇੱਕ ਸੌ ਚਾਲੀ ਰੁਪਏ।
ਹਾਂਜੀ।
ਹਾਂਜੀ।
ਮਾਰਕੀਟ ਦੇ ਢਾਈ ਤਿੰਨ ਸੌ ਤੋਂ ਘੱਟ ਕੋਈ ਗਿਫਟ ਨਹੀਂ ਮਿਲਦਾ, ਅਸੀਂ ਸਿਰਫ ਇੱਕ ਸੌ ਚਾਲੀ।
ਮਜ਼ਾਕ ਤਾਂ ਨਹੀਂ ਕਰਦੇ?
ਭਾਈ, ਮਜ਼ਾਕ ਨਹੀਂ ਕਰਦਾ ਆ, ਠੀਕ ਹੈ।
ਜੀ, ਸਾਡੇ ਕੋਲ ਉਹ ਵੀ ਕਲੈਕਸ਼ਨ ਹੈ।
ਦਾ ਡਿਜ਼ਾਈਨ
ਆਹ ਦੇਖੋ, ਕੜੇ ਹੈਗੇ ਆ, ਦੋਨੋਂ ਬਾਹਾਂ ਦੇ ਵਿੱਚ ਪਾਉਣ ਵਾਲੇ ਆ ਔਰ ਸਾਰਾ ਮਤਲਬ ਕਲਰ ਇਹ ਨਹੀਂ ਕਰ।
ਹਾਂਜੀ।
ਜਾ ਰਹੇ ਹਾਂ ਆਪਣੇ ਦੀਵਾਲੀ ਤੇ ਆਪਣੇ ਪਹਿਲੇ ਤਿੰਨ ਕਸਟਮਰ ਨੂੰ, ਜੋ ਸਾਡੇ ਸਾਡੀ ਇਹ ਵੀਡੀਓ ਸ਼ੇਅਰ ਕਰਕੇ ਆਣਗੇ ਫੇਸਬੁੱਕ, ਇੰਸਟਾਗ੍ਰਾਮ ਤੇ WhatsApp ਤੇ, ਅਸੀਂ ਆਪਣੇ ਪਹਿਲੇ ਤਿੰਨ ਕਸਟਮਰ ਨੂੰ ਇਹ ਗਿਫਟ ਕਰਨ ਜਾ ਰਹੇ ਹਾਂ। ਬ੍ਰੈਸਲੇਟ ਵਾਚ ਹੈ, ਮੈਂ ਪਹਿਲਾਂ ਵੀ ਦਿਖਾ ਚੁੱਕਾ ਸਟਾਰਟਿੰਗ ਤੇ। ਤੇ ਹੁਣ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉਮਰ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਵਿਰਦੀ ਗਿਫ਼ਟ ਸੈਂਟਰ, ਜੋ ਕਿ ਹੈ ਵਿਸ਼ਵਕਰਮਾ ਮੰਦਿਰ ਟਾਂਡੇ ਤੋਂ ਬਿਲਕੁਲ ਆ ਮੇਰੇ ਸੱਜੇ ਹੱਥ ਬੁਲਟ ਏਜੰਸੀ ਆ ਜੀ। ਇਹਨਾਂ ਦਾ ਇੱਥੇ ਗਿਫਟ ਸੈਂਟਰ ਆ। ਇੱਥੇ ਤੁਹਾਨੂੰ ਬਹੁਤ ਸਾਰੀਆਂ ਮਤਲਬ ਕਿ ਹੋਲਸੇਲ, ਲਗਭਗ ਆਪਾਂ ਕਹਾਂਗੇ ਹੋਲਸੇਲ ਰੇਟਾਂ ਤੇ ਇੱਥੇ ਤੁਹਾਨੂੰ ਚੀਜ਼ਾਂ ਮਿਲਣਗੀਆਂ। ਚੱਲਦੇ ਆ, ਬਾਕੀ ਦੀ ਜਾਣਕਾਰੀ ਲੈਂਦੇ ਆ ਇਹਨਾਂ ਕੋਲੋਂ ਜਾ ਕੇ ਤੇ ਕਰਦੇ ਆ ਗੱਲਬਾਤ ਦੀ। ਆਓ ਚੱਲਦੇ ਆ ਅੰਦਰ ਜੀ।
ਉਹ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ? Welcome ਤੁਹਾਡਾ ਰਾਜਾ ਭਾਜੀ ਬਹੁਤ ਬਹੁਤ। ਹੋਰ ਸੁਣਾਓ ਸਿਹਤਾਂ?
ਬਹੁਤ ਵਧੀਆ ਭਾਜੀ। ਅੱਜ ਅਸੀਂ ਨਾ ਤਾਂ ਸੋਚਿਆ ਕਿ ਤੁਹਾਡੇ ਨਾ ਸ਼ਾਪ ਦੀ ਵਿਜ਼ਿਟ ਕਰਨੀ ਆ ਤੇ ਟਾਂਡਾ ਇਲਾਕਾ ਨਿਵਾਸੀਆਂ ਨੂੰ ਦੱਸਣਾ ਆ ਕਿ ਤੁਸੀਂ ਇੱਥੇ ਕੀ ਕੀ ਆਫਰਾਂ ਲਾਈਆਂ ਜੀ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਤੁਸੀਂ ਸਾਡੀ ਦੁਕਾਨ ਤੇ ਆਏ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਤਹਿ ਦਿਲੋਂ ਤੇ ਟਾਂਡਾ ਨਿਵਾਸੀਆਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ, ਜਿਹੜਾ ਸਾਨੂੰ ਇੰਨਾ ਪਿਆਰ ਦੇ ਰਹੇ ਨੇ।
ਤੇ ਭਾਜੀ, ਜਿੱਦਾਂ ਹੁਣ ਤੁਸੀਂ ਇਹ ਸ਼ਾਪ ਓਪਨ ਕੀਤੀ ਆ ਤੇ ਤੁਸੀਂ ਸਾਡੇ ਟਾਂਡਾ ਇਲਾਕਾ ਨਿਵਾਸੀਆਂ ਨੂੰ ਕੀ ਕੀ ਆਫਰਾਂ ਦੇ ਰਹੇ ਆ ਜੀ?
ਭਾਜੀ, ਸਾਨੂੰ ਇੱਕ ਸਾਲ ਹੋ ਗਿਆ ਇਹ ਸ਼ਾਪ ਖੋਲੇ ਹੋਏ।
ਹਾਂਜੀ
ਅਸੀਂ ਸਾਡਾ ਜੋ ਹੋਲਸੇਲ ਰੇਟ ਹੈ ਤੇ ਬਹੁਤ ਵਧੀਆ ਪ੍ਰਾਈਸ ਅਸੀਂ ਟਾਂਡੇ ਨਗਰ ਵਾਸੀਆਂ ਨੂੰ ਦੇ ਰਹੇ ਹਾਂ।
ਹਾਂਜੀ ਹਾਂਜੀ।
ਤੇ ਸਾਡੇ ਕੋਲ ਜੋ ਅਵੇਲੇਬਲ ਹੈ, ਟੌਇਸ ਹੈ, ਕੋਸਮੈਟਿਕ ਹੈ, ਜੁਐਲਰੀ ਹੈ ਤੇ ਫੁੱਟਵੇਅਰ ਹੈ ਤੇ ਗਿਫਟ ਗਿਫਟ ਵਗੈਰਾ ਮਿਲ ਜਾਂਦਾ।
ਹਾਂਜੀ। ਤੇ ਭਾਜੀ, ਆਪਾਂ ਪਹਿਲਾਂ ਜੁਐਲਰੀ ਉਹ ਦੇਖਦੇ ਕਿਉਂਕਿ ਜ਼ਰੂਰ ਜ਼ਰੂਰ ਜੀ।
ਤੁਹਾਨੂੰ ਆਪਣੀ ਕਲੈਕਸ਼ਨ ਦਿਖਾਉਂਦੇ ਹਾਂ, ਠੀਕ ਹੈ ਜੀ।
ਆਹ ਦੇਖੋ, ਸਭ ਤੋਂ ਪਹਿਲਾਂ ਆਂਦੇ ਆ ਕਰਵਾ ਚੌਥ ਦੇ ਵਿੱਚ ਮੰਗਲ ਸੂਤਰ ਦੀ ਲੇਡੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ।
ਹਾਂਜੀ ਹਾਂਜੀ
ਸੋ ਉਹਨਾਂ ਦੀ ਡਿਮਾਂਡ 'ਚ ਅਸੀਂ ਲੈ ਕੇ ਆਏ ਆ ਮੰਗਲ ਸੂਤਰ।
ਹਾਂਜੀ।
ਜਿਸ ਤਰ੍ਹਾਂ ਦੀ ਵੀ ਚੁਆਇਸ ਉਹਨਾਂ ਦੀ ਹੋਏਗੀ, ਏਡੀ ਵਾਲੇ ਪਸੰਦ ਕਰਦੇ ਆ, ਉਹ ਉਹਦੇ ਲਈ ਆ ਜਾਣੀ ਹੈ।
ਠੀਕ ਹੈ, ਆਹ ਏਡੀ ਦੀ ਕਲੈਕਸ਼ਨ ਹੈ ਭਾਜੀ।
ਅੱਛਾ ਜੀ।
ਏਡੀ ਦੀ ਤੁਹਾਨੂੰ ਪਤਾ ਹੀ ਹੈ, ਕੁਆਲਿਟੀ ਬਹੁਤ ਹਾਈ ਹੁੰਦੀ ਹੈ, ਠੀਕ ਹੈ, ਤੇ ਪ੍ਰਾਈਸ ਸਾਡਾ ਇੱਕਦਮ ਰੀਜ਼ਨੇਬਲ ਹੈ।
ਹਾਂਜੀ ਹਾਂਜੀ। ਠੀਕ ਆ ਜੀ।
ਤੇ ਆਹ ਸਾਰੀ ਜੁਐਲਰੀ ਦੀ ਕਲੈਕਸ਼ਨ ਹੈ, ਬੈਂਗਲਸ ਵੀ ਮਿਲਣਗੀਆਂ ਸਾਡੇ ਕੋਲ।
ਹਾਂਜੀ, ਤੇ ਥੋੜਾ ਬਹੁਤਾ ਦੱਸ ਦਿਓ ਤੁਸੀਂ ਇਹਦਾ ਇੱਕ।
ਆਹ ਦੇਖੋ, ਇਹਦਾ ਪ੍ਰਾਈਸ ਸ਼ੁਰੂ ਹੁੰਦਾ ਅੱਸੀ ਰੁਪਏ ਤੋਂ, ਜਿਹੜਾ ਕਿ ਬਹੁਤ ਹੀ ਪਾਇਆ ਹੋਇਆ ਲੱਗੇਗਾ, ਤੁਹਾਡਾ ਲੁੱਕ ਜਿਹੜੀ ਬਹੁਤ ਅੱਛੀ ਆਂਦੀ ਹੈ।
ਹਾਂਜੀ। ਅੱਛਾ ਜੀ, ਤੇ ਮਾਰਕੀਟ ਵਿੱਚ ਕੀ ਰੇਟ ਹੋਊਗਾ ਇਹਦਾ ਤਕਰੀਬਨ?
ਭਾਈ, ਸੌ ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ।
ਸੌ ਤੋਂ ਘੱਟ ਨਹੀਂ ਮਿਲੇਗਾ। ਆਹ ਦੇਖੋ, ਪਾਇਆ ਹੋਇਆ ਬਿਲਕੁਲ ਇੱਕਦਮ ਓਰੀਜਨਲ ਲੱਗਦਾ ਔਰ ਪ੍ਰਾਈਸ ਇਹਦਾ ਬਿਲਕੁਲ ਰੀਜ਼ਨੇਬਲ
ਅੱਛਾ ਜੀ।
ਤੁਹਾਨੂੰ ਆਪਣੀ ਕਲੈਕਸ਼ਨ ਦਿਖਾਉਂਦੇ ਹਾਂ, ਠੀਕ ਹੈ ਜੀ।
ਹੈ।
ਜ਼ਰੂਰ ਜ਼ਰੂਰ ਜੀ।
ਆਹ ਦੇਖੋ, ਸਭ ਤੋਂ ਪਹਿਲਾਂ ਆਂਦੇ ਆ ਕਰਵਾ ਚੌਥ ਦੇ ਵਿੱਚ ਮੰਗਲ ਸੂਤਰ ਦੀ ਲੇਡੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ।
ਹਾਂਜੀ ਹਾਂਜੀ
ਸੋ ਉਹਨਾਂ ਦੀ ਡਿਮਾਂਡ 'ਚ ਅਸੀਂ ਲੈ ਕੇ ਆਏ ਆ ਮੰਗਲ ਸੂਤਰ।
ਹਾਂਜੀ।
ਜਿਸ ਤਰ੍ਹਾਂ ਦੀ ਵੀ ਚੁਆਇਸ ਉਹਨਾਂ ਦੀ ਹੋਏਗੀ, ਏਡੀ ਵਾਲੇ ਪਸੰਦ ਕਰਦੇ ਆ, ਉਹ ਉਹਦੇ ਲਈ ਆ ਜਾਣੀ ਹੈ।
ਠੀਕ ਹੈ, ਆਹ ਏਡੀ ਦੀ ਕਲੈਕਸ਼ਨ ਹੈ ਭਾਜੀ।
ਅੱਛਾ ਜੀ।
ਏਡੀ ਦੀ ਤੁਹਾਨੂੰ ਪਤਾ ਹੀ ਹੈ, ਕੁਆਲਿਟੀ ਬਹੁਤ ਹਾਈ ਹੁੰਦੀ ਹੈ, ਠੀਕ ਹੈ, ਤੇ ਪ੍ਰਾਈਸ ਸਾਡਾ ਇੱਕਦਮ ਰੀਜ਼ਨੇਬਲ ਹੈ।
ਹਾਂਜੀ ਹਾਂਜੀ। ਠੀਕ ਆ ਜੀ।
ਤੇ ਆਹ ਸਾਰੀ ਜੁਐਲਰੀ ਦੀ ਕਲੈਕਸ਼ਨ ਹੈ, ਬੈਂਗਲਸ ਵੀ ਮਿਲਣਗੀਆਂ ਸਾਡੇ ਕੋਲ।
ਹਾਂਜੀ, ਤੇ ਥੋੜਾ ਬਹੁਤਾ ਦੱਸ ਦਿਓ ਤੁਸੀਂ ਇਹਦਾ ਇੱਕ।
ਆਹ ਦੇਖੋ, ਇਹਦਾ ਪ੍ਰਾਈਸ ਸ਼ੁਰੂ ਹੁੰਦਾ ਅੱਸੀ ਰੁਪਏ ਤੋਂ, ਜਿਹੜਾ ਕਿ ਬਹੁਤ ਹੀ ਪਾਇਆ ਹੋਇਆ ਲੱਗੇਗਾ, ਤੁਹਾਡਾ ਲੁੱਕ ਜਿਹੜੀ ਬਹੁਤ ਅੱਛੀ ਆਂਦੀ ਹੈ।
ਹਾਂਜੀ। ਅੱਛਾ ਜੀ, ਤੇ ਮਾਰਕੀਟ ਵਿੱਚ ਕੀ ਰੇਟ ਹੋਊਗਾ ਇਹਦਾ ਤਕਰੀਬਨ?
ਭਾਈ, ਸੌ ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ।
ਸੌ ਤੋਂ ਘੱਟ ਨਹੀਂ ਮਿਲੇਗਾ। ਆਹ ਦੇਖੋ, ਪਾਇਆ ਹੋਇਆ ਬਿਲਕੁਲ ਇੱਕਦਮ ਓਰੀਜਨਲ ਲੱਗਦਾ ਔਰ ਪ੍ਰਾਈਸ ਇਹਦਾ ਬਿਲਕੁਲ ਰੀਜ਼ਨੇਬਲ ਹੈ।
ਅੱਛਾ ਜੀ। ਸਾਰਾ ਮਤਲਬ ਕੁਆਂਟੀਟੀ ਆ।
ਦਾ ਸਮਾਨ ਹੈਗਾ ਆ ਜਿਹੜਾ ਤੁਸੀਂ ਮਤਲਬ ਕਿ ਆਪਣਾ
ਆਹ ਚੈਨ ਦੇਖੋ ਭਾਈ, ਡਿਮਾਂਡਡ ਹੀ ਬਹੁਤ ਹੈ।
ਅੱਛਾ ਜੀ।
ਆਹ
ਫੰਕਸ਼ਨਲ ਵੀ ਵੀਅਰ ਕਰ ਸਕਦੇ ਹੋ ਤੇ ਡੇਲੀ
ਹਾਂਜੀ।
ਬ੍ਰੈਸਲੇਟ ਦਾ ਬ੍ਰੈਸਲੇਟ ਹੈ ਤੇ ਵੋਚ ਦੀ ਵੋਚ ਹੈ।
ਹਾਂਜੀ। ਇਹ ਕੱਟ ਕੇ ਦਿਖਾ ਦਿਓ ਇੱਕ ਵਾਰੀ।
ਆ ਭਾਜੀ, ਆਹ ਦੇਖੋ,
ਹਾਂਜੀ। ਹਾਂਜੀ। ਅੱਛਾ ਜੀ, ਵਿੱਚੇ ਹੀ ਘੜੀ ਦੇ ਵਿੱਚੇ ਹੀ ਡਰੈਸ।
ਵਿੱਚ ਹੀ ਵਿਦ ਬ੍ਰੈਸਲੇਟ ਹੈ, ਘੜੀ ਹੈ ਆਪਣੀ ਤੇ ਬੈਂਗਲਸ ਕਲੈਕਸ਼ਨ, ਠੀਕ ਹੈ, ਜੋ ਜ਼ਿਆਦਾਤਰ ਲੇਡੀਜ਼ ਬਹੁਤ ਪਾਉਂਦੀਆਂ ਕਰਵਾ ਚੌਥ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਆ ਜਾਓ, ਰੈੱਡ ਰੰਗ, ਰੈੱਡ ਕਲਰ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ ਤੇ ਉਹੀ ਦੇਖਦੇ ਹੋਏ ਆਪਾਂ ਉਸ ਹਿਸਾਬ ਦੀ ਕਲੈਕਸ਼ਨ ਲੈ ਕੇ ਆਏ ਹਾਂ।
ਹਾਂਜੀ।
ਨਾਲ ਆਪਾਂ ਬੈਂਗਲਸ ਦੀ ਤਾਂ ਕਲੈਕਸ਼ਨ ਬਹੁਤ ਦੇਖ ਲਈ ਹੈ, ਹੁਣ ਥੋੜੀ ਜਿਹੀ ਆਪਣੀ ਕਹਿੰਦੇ ਸੈੱਟ ਵੱਲ ਵੀ ਆ ਜਾਈਏ ਤਾਂ ਬਿਲਕੁਲ ਪੈਡਲ ਸੈੱਟ ਜਿਹੜੇ ਹੈਗੇ ਆ, ਉਹ ਵੀ ਸਾਡੇ ਕੋਲ ਅਵੇਲੇਬਲ ਹੈਗੇ ਆ।
ਡਿਜ਼ਾਈਨ ਦੇਖੋ।
ਪੈਡਲ ਸੈੱਟ ਜਿੱਦਾਂ ਕਹਿ ਲਓ ਏਡੀ ਦੇ ਵਿੱਚ ਹੈਗੇ ਆ, ਤੁਹਾਨੂੰ ਵਾਈਟ, ਸਿਲਵਰ, ਗੋਲਡਨ ਕਲਰ, ਹਰ ਇੱਕ ਤਰ੍ਹਾਂ ਦਾ ਜਿਹੜਾ ਹੈ ਉਹ ਤੁਹਾਨੂੰ ਕਲੈਕਸ਼ਨ ਮਿਲ ਜਾਏਗੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਥੋੜਾ ਜਿਹਾ ਉੱਪਰ ਚਲੀਏ, ਪੈਡਲ ਸੈੱਟ ਤੋਂ ਉੱਪਰ ਆ ਜਾਂਦਾ ਹੈ। ਇਹਦੇ ਵਿੱਚ ਵੀ ਸਾਡੇ ਕੋਲ ਕਲੈਕਸ਼ਨ ਬਹੁਤ ਹੈ, ਕਲਰ ਵੀ ਤੁਹਾਨੂੰ ਜਿਹੜਾ ਮਿਲ ਚਾਹੀਦਾ ਉਹ ਮਿਲ ਜਾਏਗਾ। ਉਸ ਤੋਂ ਬਾਅਦ ਆ ਜਾਂਦੇ ਸਾਡੇ ਕੋਲ ਟਿੱਕੇ। ਹੁਣੀ ਪਿੱਛੇ ਇਹ ਫੰਕਸ਼ਨ ਹੋ ਕੇ ਹਟੇ ਬੱਚਿਆਂ ਦੇ, ਬਹੁਤ ਸਾਰੀ ਕਲੈਕਸ਼ਨ ਸਾਡੀ ਨਿਕਲੀ ਵੀ ਹੈ। ਹੋਰ ਬਾਕੀ ਤੁਹਾਡੀ ਜਿੱਦਾਂ ਦੀ ਡਿਮਾਂਡ ਹੋਏਗੀ, ਉਹ ਤੁਹਾਨੂੰ ਅਵੇਲੇਬਲ ਹੋ ਜਾਏਗੀ। ਆਪਣੀ ਹੇਅਰ ਅਸੈਸਰੀ ਆ ਜਾਂਦੀ ਹੈ, ਉਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਕਲਚਰ ਔਰ ਕਲਚਰ ਦੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ, ਛੋਟੇ ਤੋਂ ਛੋਟੇ ਵਾਲੇ ਵੀ ਹੈ ਔਰ ਵੱਡਾ ਸਾਈਜ਼ ਵੀ ਹੈ। ਆ ਤੁਹਾਡਾ ਕਹਿੰਦੇ ਡੇਲੀ ਰੂਟੀਨ ਵਾਲੇ ਹੈਗੇ, ਇਹ ਤੁਹਾਡੇ ਥੋੜੇ ਫੰਕਸ਼ਨਲ ਆ ਜਾਂਦੇ ਆ। ਉਸ ਤੋਂ ਬਾਅਦ ਤੁਹਾਡੀ ਹੇਅਰ ਅਸੈਸਰੀ ਬੱਚਿਆਂ ਦੀ ਬਹੁਤ ਸੋਹਣੇ ਬਟਰਫਲਾਈਜ਼ ਦੇ ਵਿੱਚ ਆ ਜਾਣਾ ਹੈ, ਉਹਦੇ ਤਰ੍ਹਾਂ ਦੀ ਆ ਜਾਂਦੀ ਹੈ। ਔਰ ਆ ਅਗਰ ਕਿਸੇ ਨੇ ਆਪਣੇ ਹੇਅਰ ਜਿਹੜੇ ਹੈ ਓਪਨ ਰੱਖਣੇ ਆ, ਉਹਦੇ ਉੱਤੇ ਕਲੈਕਸ਼ਨ ਲਗਾਣੀ ਹੈ ਤੇ ਉਹ ਵੇਲੇ ਜਿਹੜੇ ਆ ਸਾਡੇ ਕੋਲ ਸਟਾਈਲ ਮਿਲ ਜਾਣਗੇ। ਜਿਹੜੇ ਆ ਜਾਂਦੇ ਆ ਹੇਅਰ ਪਿੰਸ, ਅਗਰ ਬੇਬੀਜ਼ ਨੂੰ ਜਿੱਦਾਂ ਲਗਾਉਣਾ ਹੋਣਾ, ਵੱਡਿਆਂ ਦੀ ਵੀ ਅੱਜ ਕੱਲ ਚੁਆਇਸ ਬਣੀ ਹੋਈ ਹੈ ਆਹ ਵਾਲੇ ਹੇਅਰ ਪਿੰਸ ਦੀ, ਬਹੁਤ ਹੀ ਅੱਛੀ ਕਲੈਕਸ਼ਨ ਆ, ਹਰ ਇੱਕ ਤਰ੍ਹਾਂ ਦਾ ਕਲਰ ਜਿਹੜਾ ਅਵੇਲੇਬਲ ਮਿਲ ਜਾਏਗਾ।
ਸੈਕਸ਼ਨ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਡੇ ਕੋਲ ਸਾਡੀ ਦੁਕਾਨ ਦਾ ਨਾਮ ਹੈ ਵਿਰਦੀ ਕਰੋਕਰੀ ਤੇ ਸਾਡੇ ਕੋਲ ਕਰੋਕਰੀ ਕਲੈਕਸ਼ਨ ਵੀ ਅਵੇਲੇਬਲ ਹੈ। ਫਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਿਲਟਨ। ਮਿਲਟਨ ਦੇ ਹੀ ਦਿੰਦੇ ਆ ਵੀਹ ਪਰਸੈਂਟ ਲੈਸ, ਜੋ ਵੀ ਪ੍ਰਾਈਸ ਹੋਊਗਾ ਉੱਤੇ ਵੀਹ ਪਰਸੈਂਟ ਲੈਸ ਤੁਹਾਨੂੰ ਮਿਲੇਗੀ, ਠੀਕ ਹੈ। ਸਾਡੇ ਕੋਲ ਮਿਲਟਨ ਦੀ ਵਾਟਰ ਬੋਟਲਸ ਹੈ, ਮਿਲਟਨ ਦੇ ਟਿਫਨ ਮਿਲ ਜਾਣਗੇ ਤੁਹਾਨੂੰ, ਠੀਕ ਹੈ, ਬੱਚਿਆਂ ਦੇ ਟਿਫਨ ਮਿਲ ਜਾਣਗੇ, ਠੀਕ ਹੈ ਜੀ। ਸਾਰਿਆਂ ਦੇ ਵੀਹ ਪਰਸੈਂਟ ਲੈਸ ਹੈ ਭਾਈ।
ਕੀ ਸਾਨੂੰ ਬੱਚੇ
ਮਿਲਟਨ ਲਈ ਸਪੈਸ਼ਲ ਸਾਡੇ ਕੋਲ ਟੋਏ ਹੈਗੇ ਆ। ਆਓ ਤੁਹਾਨੂੰ ਟੋਏ ਸੈਕਸ਼ਨ ਦਿਖਾਉਂਦੇ ਆ ਆਪਣਾ, ਆਜੋ ਭਾਈ।
ਠੀਕ ਹੈ ਜੀ।
ਬੇਬੀ
ਕਾਫੀ ਤੁਹਾਡੇ ਭਾਜੀ ਇੱਥੇ ਮੈਂ ਦੇਖਿਆ ਚੀਜ਼ਾਂ, ਕਾਫੀ ਟੋਏ ਸੈਕਸ਼ਨ ਵਧੀਆ ਆ।
ਭਾਈ
ਟੌਏ ਸੈਕਸ਼ਨ ਜਿਹੜਾ ਆ ਇੱਕ ਸਾਲ ਦੇ ਬੱਚੇ ਤੋਂ ਲੈ ਕੇ
ਅੱਜ ਕੱਲ੍ਹ ਇਹ ਸੈਰਾਮਿਕ ਕੱਪ ਬਹੁਤ ਚੱਲਦੇ ਗਿਫਟ ਦੇ ਵਿੱਚ, ਠੀਕ ਹੈ।
ਵੱਡੇ ਬੱਚੇ ਤੱਕ।
ਮਿਸਟਰ ਕਿੰਗ ਲਿਖਿਆ, ਮਿਸਟਰ ਕੁਈਨ ਮਿਲ ਜਾਏਗਾ, ਮਾਈ ਲਵ ਮਿਲ ਜਾਏਗਾ, ਠੀਕ ਹੈ। ਰੇਟ ਬਹੁਤ ਜਾਇਜ਼ ਹੈ, ਮਾਰਕੀਟ ਨਾਲੋਂ ਬਹੁਤ ਲੈਸ ਰੇਟ। ਟੋਏ ਟੈਡੀ ਬੇਅਰ ਬਹੁਤ ਪਸੰਦ ਕਰਦੇ ਆ, ਟੈਡੀ ਬੇਅਰ ਦੀ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਸਾਡੀ। ਇਹ ਸਾਰੇ ਟੈਡੀ ਬੇਅਰ ਹੈ ਤੇ ਪ੍ਰਾਈਸ
ਔਰ ਇਹ ਕਲੈਕਸ਼ਨ ਇਸ ਤਰ੍ਹਾਂ ਦੀ ਹੈ ਬਿਲਕੁਲ ਜਿੱਦਾਂ ਮਤਲਬ ਕਿ ਸੌਫਟ ਟੌਇਸ ਜਿੱਦਾਂ ਕਹਿ ਲਓ ਹੁੰਦੇ ਆ।
ਪ੍ਰਾਈਸ ਸਿਰਫ ਇਹਦਾ ਸੌ ਰੁਪਏ ਪ੍ਰਾਈਸ ਹੈ, ਠੀਕ ਹੈ। ਮਾਰਕੀਟ 'ਚ ਤੁਹਾਨੂੰ ਡੇਢ ਦੋ ਸੌ ਤੋਂ ਘੱਟ ਨਹੀਂ ਮਿਲੇਗਾ ਟੈਡੀ ਤੇ ਕੁਆਲਿਟੀ ਹਾਈ ਹੈ।
ਅਗਰ ਬੱਚਾ ਮਤਲਬ ਕਿ ਮੂੰਹ 'ਚ ਵੀ ਪਾਉਂਦਾ ਹੈ ਤੇ ਡਸਟ ਵਗੈਰਾ ਬਿਲਕੁਲ ਨਹੀਂ ਆਉਂਦੀ ਹੈਗੀ ਹੈ ਔਰ ਬਹੁਤ ਅੱਛੇ ਹੈ, ਕੁਆਲਿਟੀ ਬਹੁਤ ਜ਼ਿਆਦਾ ਫਾਈਨ ਹੈ ਔਰ ਛੋਟੇ ਬੱਚਿਆਂ ਨੂੰ ਬਿਲਕੁਲ ਵੀ ਹਾਰਮਫੁਲ ਨਹੀਂ ਕਰਨਗੇ।
ਬੱਚਿਆਂ ਦੀ ਸਾਰੀ ਕਲੈਕਸ਼ਨ ਹੈ। ਆਹ ਰੀਲਸ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ। ਡ੍ਰਿਫਟ ਕਾਰ ਮਿਲ ਜਾਣਗੀਆਂ, ਸਮੋਕ ਕਾਰ ਹੈ ਸਾਡੇ ਕੋਲ, ਬੱਚਿਆਂ ਦੇ ਜਿਓਮੈਟਰੀ ਬਾਕਸ ਮਿਲ ਜਾਣਗੇ, ਠੀਕ ਹੈ ਜੀ। ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਹੈ, ਠੀਕ ਹੈ ਜੀ। ਸਿਰਫ ਤੇ ਸਿਰਫ ਇਹ ਢਾਈ ਸੌ ਰੁਪਏ ਦੇ ਵਿੱਚ ਭਾਜੀ।
ਠੀਕ ਹੈ ਜੀ।
ਜਿਹਦਾ ਮਾਰਕੀਟ ਪ੍ਰਾਈਸ ਹੈਗਾ ਤਿੰਨ ਸਾਢੇ ਤਿੰਨ ਸੌ ਤੋਂ ਘੱਟ ਨਹੀਂ ਮਿਲਣਾ, ਔਰ ਇਹਦਾ ਸਾਡਾ ਬਿਲਕੁਲ ਪ੍ਰਾਈਸ ਬਿਲਕੁਲ ਢਾਈ ਸੌ ਰੁਪਏ ਹੈ।
ਸਾਡਾ ਰੇਟ ਬਹੁਤ ਘੱਟ ਹੈ, ਇੱਕ ਵਾਰ ਆ ਕੇ ਵਿਜ਼ਿਟ ਜ਼ਰੂਰ ਕਰੋ। ਸਾਡਾ ਐਡਰੈਸ ਭਾਈ ਨੇ ਆਲਰੇਡੀ ਸਟਾਰਟਿੰਗ 'ਚ ਦੱਸਿਆ ਸੀ।
ਬੁਲਟ ਏਜੰਸੀ ਦੇ ਬਿਲਕੁਲ ਨਾਲ।
ਹਾਂ, ਬੁਲਟ ਏਜੰਸੀ ਦੇ ਇੱਕਦਮ ਨਾਲ ਵਿਸ਼ਵਕਰਮਾ ਮੰਦਰ ਰੋਡ ਤੇ ਹੈ। ਤੇ ਇੱਕ ਚੀਜ਼ ਹੋਰ ਦੱਸਣ ਲੱਗੇ ਹੈਗਾ, ਦੀਵਾਲੀ ਤੇ ਵੀ ਸਾਡੇ ਕੋਲ ਦੀਵਾਲੀ ਦੀ ਕਲੈਕਸ਼ਨ ਹੁੰਦੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ,
ਇੱਕ ਦੋ ਸੈਂਪਲ ਦਿਖਾਊਂਗਾ ਮੈਂ, ਠੀਕ ਹੈ।
ਦੀਵਾਲੀ ਤੇ ਜਿੱਦਾਂ ਲੋਕੀ ਗਿਫਟ ਕਰਦੇ ਆ ਆਪਣੇ ਰਿਲੇਟਿਵਸ ਨੂੰ, ਉਹਨਾਂ ਦੇ ਅਕੋਰਡਿੰਗ ਜਿੱਦਾਂ ਤੁਸੀਂ ਕੁਝ ਵੀ ਦੇ ਸਕਦੇ ਹੋ ਨਾਲ।
ਭਾਜੀ ਆਹ ਚੈੱਕ ਕਰੋ, ਗਿਫਟ ਆਈਟਮ ਹੈ ਸਾਰੀਆਂ ਦੀਵਾਲੀ ਦੀਆਂ। ਇਹਦਾ ਪ੍ਰਾਈਸ ਸਿਰਫ ਤੇ ਸਿਰਫ ਇੱਕ ਸੌ ਚਾਲੀ।
ਇੱਕ ਸੌ ਚਾਲੀ ਰੁਪਏ।
ਹਾਂਜੀ,
ਹਾਂਜੀ, ਮਾਰਕੀਟ ਦੇ ਢਾਈ ਤਿੰਨ ਸੌ ਤੋਂ ਘੱਟ ਕੋਈ ਗਿਫਟ ਨਹੀਂ ਮਿਲਦਾ, ਅਸੀਂ ਸਿਰਫ ਇੱਕ ਸੌ ਚਾਲੀ।
ਮਜ਼ਾਕ ਤਾਂ ਨਹੀਂ ਕਰਦੇ?
ਭਾਈ ਮਜ਼ਾਕ ਨਹੀਂ ਕਰਦਾ ਆ, ਠੀਕ ਹੈ। ਹੁਣ ਜੋ ਰੇਟ ਮੈਂ ਇੱਥੇ ਦੱਸ ਰਿਹਾ ਸੇਮ ਰੇਟ ਹੀ ਮਿਲੇਗਾ ਭਾਈ, ਠੀਕ ਹੈ। ਇੱਕ ਇੱਕ ਸੌ ਚਾਲੀ ਹੈ, ਆਹ ਚੈੱਕ ਕਰੋ ਭਾਜੀ,
ਅੱਛਾ ਜੀ, ਇਹ ਕਿੰਨੇ ਦਾ ਭਾਜੀ?
ਇਹ ਭਾਈ ਇੱਕ ਸੌ ਅੱਸੀ।
ਅੱਛਾ, ਇੱਕ ਸੌ ਅੱਸੀ ਦਾ।
ਹਾਂਜੀ,
ਠੀਕ ਹੈ ਜੀ।
ਸਿਰਫ ਔਰ ਸਿਰਫ ਇੱਕ ਸੌ ਅੱਸੀ,
ਤੇ ਅੱਗੇ ਦੇਖੋ ਭਾਜੀ, ਇਹ ਕਲੈਕਸ਼ਨ ਹਰ ਤਰ੍ਹਾਂ ਦੀ ਬਾਈ ਗਿਫਟ ਆਈਟਮ, ਕਿਉਂਕਿ ਕਿਸੇ ਨੇ ਛੋਟਾ ਗਿਫਟ ਲੈਣਾ, ਕਿਸੇ ਨੇ ਵੱਡਾ ਗਿਫਟ ਲੈਣਾ, ਗਿਫਟ ਆਈਟਮ ਹਰ ਤਰ੍ਹਾਂ ਦੀ ਰੱਖੀ ਹੋਈ ਹੈ,
ਕਿਆ ਬਾਤ ਹੈ ਜੀ।
ਠੀਕ ਹੈ। ਕੁਆਲਿਟੀ ਦੇਖੋ ਭਾਜੀ, ਇਹਦਾ ਪ੍ਰਾਈਸ ਵੀ ਬਹੁਤ ਲੈਸ ਹੈ। ਇੱਕ ਮਿੰਟ ਮੈਂ ਤੁਹਾਨੂੰ ਪ੍ਰਾਈਸ ਦੱਸ,
ਸਿਰਫ ਔਰ ਸਿਰਫ ਪੰਜ ਸੌ ਅੱਸੀ।
ਹਾਂ ਪੰਜ ਸੌ ਅੱਸੀ।
ਤੇ ਟਾਂਡਾ ਇਲਾਕਾ ਨਿਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਟਾਂਡਾ ਇਲਾਕਾ ਵਾਸੀਆਂ ਨੂੰ ਇਹੀ ਬੇਨਤੀ ਹੈ।
ਜਿਵੇਂ ਤੁਹਾਡਾ ਪਿਆਰ ਸਾਨੂੰ ਮਿਲਦਾ ਆ ਰਿਹਾ ਪਿਛਲੇ ਇੱਕ ਸਾਲ ਤੋਂ, ਠੀਕ ਹੈ। ਇਹ ਸ਼ੋਪ ਖੋਲੀ ਹੋਈ ਸਾਨੂੰ ਇੱਕ ਸਾਲ ਹੋ ਚੁੱਕਾ, ਪਰ ਮੈਂ ਦੋ ਹਜ਼ਾਰ ਉੱਨੀ ਤੋਂ ਬਿਜ਼ਨਸ ਕਰਦਾ ਆ ਰਿਹਾ ਕੱਪੜਿਆਂ ਦਾ, ਤੇ ਅੱਗੇ ਵੀ ਆਪਣਾ ਤੁਹਾਡਾ ਪਿਆਰ ਇੰਦੀ ਬਣਿਆ ਰਹੇ ਸਾਡੇ ਤੇ। ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਸਾਡਾ ਐਡਰੈਸ ਹੈਗਾ ਨੀਅਰ ਵਿਸ਼ਵਕਰਮਾ ਮੰਦਰ, ਬੁਲਟ ਏਜੰਸੀ, ਟਾਂਡਾ, ਡਿਸਟ੍ਰਿਕਟ ਹੁਸ਼ਿਆਰਪੁਰ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, ਸੱਤ ਨੌਂ ਸੱਤ ਤਿੰਨ ਪੰਜ ਪੰਜ ਚਾਰ ਅੱਠ ਇੱਕ ਨੌਂ। ਅਸੀਂ ਆਪਣੇ ਪਹਿਲੇ ਤਿੰਨ ਕਸਟਮਰ ਨੂੰ ਇਹ ਬਲੈਸਟਡ ਵਾਚ ਗਿਫਟ ਕਰਾਂਗੇ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਆਣਗੇ, ਠੀਕ ਹੈ। ਤੇ ਰਾਜਾ ਭਾਜੀ ਬਹੁਤ ਬਹੁਤ thank you, ਤੁਸੀਂ ਸਾਡੇ ਕੋਲ ਸਾਨੂੰ ਦਰਸ਼ਨ ਦਿੱਤੇ, ਤੇ ਅੱਗੇ ਵੀ ਜ਼ਰੂਰ ਵਿਜ਼ਿਟ ਕਰਿਓ ਭਾਜੀ। Thank you ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਧੰਨਵਾਦ।
ਹਾਂਜੀ, ਮੈਂ ਆਇਆ ਸੀਗਾ ਜੀ ਅੱਜ ਇਹਨਾਂ ਦੀ ਸ਼ਾਪ ਤੇ, ਤਾਂ ਮੇਰਾ ਸੀਗਾ ਕਿ ਭਾਜੀ ਉਹਨਾਂ ਨੇ ਨਵਾਂ ਕੰਮ ਖੋਲਿਆ ਤਾਂ ਜਰੂਰ ਇਹਨਾਂ ਦੀ ਸਪੋਰਟ ਕਰੀਏ ਤੇ ਵੱਧ ਤੋਂ ਵੱਧ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਆ ਟਾਂਡਾ ਇਲਾਕਾ ਨਿਵਾਸੀ, ਤਾਂ ਇਹਨਾਂ ਦੀ ਦੁਕਾਨ ਤੇ ਜਰੂਰ ਵਿਜ਼ਿਟ ਕਰੋ, ਕਿਉਂਕਿ ਹੋਲਸੇਲ ਸੇਲ ਨਾਲ ਰਲਦਾ ਮਿਲਦਾ। ਇਹਨਾਂ ਨੇ ਮਤਲਬ ਆਪਣਾ ਰੇਟ ਰੱਖਿਆ ਆ ਜਿੰਨਾ ਵੀ ਸਮਾਨ ਦਾ। ਤਾਂ ਜਰੂਰ ਆਇਓ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਕਮੈਂਟ ਕਰਿਓ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ।